CM Bhagwant Mann ਦਾ ਪਿੰਡ ਸਤੌਜ ਹੈ ਔਰ ਸਤੌਜ ਦੇ ਨਜ਼ਦੀਕ ਜਗਤਪੁਰਾ ਪਿੰਡ ਉਹਨਾਂ ਦਾ ਨਾਨਕਾ ਪਿੰਡ ਅਖਵਾਉਂਦਾ। ਪਰ ਇੱਥੇ ਇੱਕ ਵੱਡੀ ਵਾਰਦਾਤ ਹੋ ਗਈ ਹੈ, ਜਿਸ ਤੋਂ ਬਾਅਦ ਹੜਕੰਪ ਮਚ ਗਿਆ ਪੰਜਾਬ ਦੇ ਅੰਦਰ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਰਿਸ਼ਤੇਦਾਰਾਂ ਦੇ ਘਰ ਚੋਰੀ ਹੋ ਗਈ। ਰਿਸ਼ਤੇਦਾਰਾਂ ਦੇ ਘਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਉਹਨਾਂ ਦਾ ਪਿੰਡ ਸਤੌਜ ਹੈ, ਜਿਵੇਂ ਦੱਸਿਆ ਉਹਨਾਂ ਦੇ ਪਿੰਡ ਦੇ ਲਾਗੇ ਜਗਤਪੁਰਾ ਪਿੰਡ ਪੈਂਦਾ ਔਰ ਇਸ ਜਗਤਪੁਰਾ ਦੇ ਅੰਦਰ ਗੁਰਜੰਟ ਸਿੰਘ ਨਾਮ ਦੇ ਵਿਅਕਤੀ ਦੇ ਘਰ ਚੋਰੀ ਹੋਈ ਹੈ। ਔਰ ਇਹ ਵਿਅਕਤੀ, ਇਹ ਪਰਿਵਾਰ ਜਿਹਦੇ ਘਰ ਚੋਰੀ ਹੋਈ ਹੈ, ਇਹ CM Bhagwant Mann ਦੇ ਕਰੀਬੀ ਰਿਸ਼ਤੇਦਾਰ ਦੱਸੇ ਜਾ ਰਹੇ ਨੇ। ਇਹ CM Bhagwant Mann ਦੇ ਰਿਸ਼ਤੇਦਾਰ ਦੱਸੇ ਜਾ ਰਹੇ ਨੇ। CM Bhagwant Mann ਦਾ ਨਾਨਕਾ ਪਿੰਡ ਦੱਸਿਆ ਜਾ ਰਿਹਾ ਔਰ ਸਵਾਲ ਚੁੱਕੇ ਜਾ ਰਹੇ ਨੇ ਕਿ ਜੇ CM Bhagwant Mann ਦੇ ਨਾਨਕੇ ਚੋਰੀ ਹੋ ਜਾਂਦੀ ਹੈ ਤੇ ਇਹੋ ਜਿਹੀ ਸਥਿਤੀ ਦੇ ਵਿੱਚ ਬਾਕੀ ਸਾਰਾ ਪੰਜਾਬ ਕਿੱਥੇ ਜਾਵੇਗਾ? ਜੇ ਇੱਕ ਮੁੱਖ ਮੰਤਰੀ ਦੇ ਕਰੀਬੀ ਰਿਸ਼ਤੇਦਾਰ ਦੇ ਘਰ ਹੀ ਚੋਰੀ ਹੋ ਜਾਂਦੀ ਹੈ ਤੇ ਫਿਰ ਬਾਕੀ ਪੂਰਾ ਪੰਜਾਬ ਕਿੱਥੋਂ ਆਸ ਲਾਈ ਬੈਠੇ? ਇਹ ਸਵਾਲ ਚੁੱਕੇ ਜਾ ਰਹੇ ਨੇ। ਖੈਰ, ਜੋ ਵਾਕਿਆ ਹੋਇਆ ਪਹਿਲਾਂ ਉਹ ਦੱਸਦੇ ਹਾਂ। ਦਰਅਸਲ ਜਗਤਪੁਰਾ ਦੇ ਵਿੱਚ ਇੱਕ ਘਰ ਅੰਦਰ ਚੋਰੀ ਹੋਈ ਹੈ। ਦੱਸ ਦਈਏ ਕਿ ਇਸ ਘਰ ਦੇ ਵਿੱਚ ਗੁਰਜੰਟ ਸਿੰਘ ਨਾਮ ਦੇ ਵਿਅਕਤੀ, ਜਿਨ੍ਹਾਂ ਨੇ ਇਨਫੋਰਮੇਸ਼ਨ ਦਿੱਤੀ ਹੈ, ਉਹ ਇਸ ਪਿੰਡ ਦੇ ਸਾਬਕਾ ਸਰਪੰਚ ਰਹਿ ਚੁੱਕੇ ਨੇ ਔਰ ਹੁਣ ਇਸ ਘਰ ਦੇ ਜਿਹੜੇ ਮਾਲਕ ਹੁਣ ਦੱਸਦੇ ਆ ਕਿ ਚੋਰੀ ਹੋਈ ਹੈ। ਦੇਰ ਰਾਤ ਉਹਨਾਂ ਦੇ ਘਰ ਚੋਰ ਆ ਵੜੇ ਔਰ ਉਹਨਾਂ ਨੇ ਛੱਤ ਜ਼ਰੀਏ ਅੰਦਰ ਵੜ ਕੇ ਤੇ ਚੋਰੀ ਕੀਤੀ। ਚੋਰੀ ਇਸ ਪ੍ਰਕਾਰ ਕੀਤੀ ਕਿ ਜਿਹੜੀ ਅਲਮਾਰੀ ਸੀ ਉਸ ਨੂੰ ਤੋੜ ਦਿੱਤਾ ਗਿਆ। ਅਲਮਾਰੀ ਦੇ ਵਿੱਚੋਂ ਜਿੰਨਾ ਗਹਿਣਾ ਗੱਟਾ ਸੀ, ਜਿਹੜਾ 17 ਤੋਲੇ ਦੱਸਿਆ ਜਾ ਰਿਹਾ, 17 ਤੋਲੇ ਗਹਿਣੇ ਚੋਰੀ ਕਰ ਲਏ ਗਏ। ਔਰ ਦੂਜੇ ਪਾਸੇ 17 ਤੋਲੇ ਸੋਨੇ ਦੇ ਗਹਿਣੇ ਚੋਰੀ ਇੱਥੇ ਹੁੰਦੇ ਨੇ, ਉੱਥੇ ਦੂਜੇ ਪਾਸੇ ਨਗਦੀ ਵੀ 1.5 ਲੱਖ ਦੇ ਕਰੀਬ ਚੋਰ ਜਿਹੜੇ ਨੇ ਉਹ ਸਾਫ਼ ਕਰਕੇ ਤੇ ਉੱਥੋਂ ਰਫੂ ਚੱਕਰ ਹੋ ਗਏ। ਰਾਤੋਂ ਰਾਤ ਅਲਮਾਰੀਆਂ ਖਾਲੀ ਕਰ ਦਿੱਤੀਆਂ ਗਈਆਂ ਔਰ ਕਿਹਾ ਜਾ ਰਿਹਾ ਕਿ ਘਰ ਹੋਰ ਕਿਸੇ ਦਾ ਨਹੀਂ ਸਗੋਂ CM Bhagwant Mann ਦੇ ਨਾਨਕਿਆਂ ਦਾ ਘਰ ਹੈ। ਸਵਾਲ ਹੁਣ CM Bhagwant Mann ਤੇ ਉੱਠ ਰਹੇ ਨੇ ਕਿਉਂਕਿ ਨਿਆਂ ਪ੍ਰਣਾਲੀ ਜਿਹੜੀ ਹੈ ਉਹ ਰਿਪੋਰਟਸ ਦੇ ਮੁਤਾਬਕ ਜਿਹੜਾ ਗਰਾਊਂਡ ਕ੍ਰਾਈਮ ਹੈ ਉਹ ਦਿਨੋਂ ਦਿਨ ਵੱਧਦਾ ਜਾ ਰਿਹਾ। ਅੰਦਰ ਖਾਤੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਵੀ ਹੈ, ਪ੍ਰਸ਼ਾਸਨ ਵੀ ਜਿਹੜਾ ਐਕਟਿਵ ਹੈਗਾ, ਪਰ ਇਸ ਦੇ ਬਾਵਜੂਦ ਜਿਹੜਾ ਗਰਾਊਂਡ ਕ੍ਰਾਈਮ ਹੈਗਾ, ਜਿਹੜਾ ਸਟਰੀਟ ਕ੍ਰਾਈਮ ਹੈਗਾ, ਉਹ ਆਏ ਦਿਨ ਵੱਧਦਾ ਆ। ਇਹੋ ਜਿਹੀ ਸਥਿਤੀ ਦੇ ਵਿੱਚ ਫਿਰ ਜਵਾਬਦੇਹ ਕੌਣ ਹੁੰਦਾ? ਗ੍ਰਹਿ ਮੰਤਰੀ ਤਾਂ CM Bhagwant Mann ਨੇ ਔਰ ਇਹੋ ਜਿਹੀ ਸਥਿਤੀ ਦੇ ਵਿੱਚ ਕੀ CM Bhagwant Mann ਇਸ ਉੱਤੇ ਕੋਈ ਜਵਾਬ ਦੇਣਗੇ? ਔਰ ਦੂਜੀ ਵੱਡੀ ਗੱਲ, ਜੇ ਇਸ ਪਿੰਡ ਦੇ ਵਿੱਚ, ਇਹ ਜਗਤਪੁਰਾ ਪਿੰਡ ਹੈ ਜਿੱਥੇ ਚੋਰੀ ਹੋਈ ਹੈ, ਉਹ ਪਿੰਡ CM Bhagwant Mann ਦਾ ਨਾਨਕਾ ਪਿੰਡ ਦੱਸਿਆ ਜਾ ਰਿਹਾ ਔਰ ਜਿਨ੍ਹਾਂ ਦੇ ਘਰ ਹੋਈ ਹੈ ਚੋਰੀ, ਉਹਨਾਂ ਦੇ ਬਾਰੇ ਵੀ ਇਹੀ ਕਿਹਾ ਜਾ ਰਿਹਾ ਕਿ ਇਹ ਲੋਕ, ਇਹ ਵਿਅਕਤੀ, ਇਹ ਪਰਿਵਾਰ ਜਿਹੜਾ ਉਹ CM Bhagwant Mann ਦੇ ਕਰੀਬੀ ਨੇ, ਉਹਨਾਂ ਦੇ ਰਿਸ਼ਤੇਦਾਰ ਵੀ ਦੱਸੇ ਜਾ ਰਹੇ ਨੇ ਕਈ ਥਾਵਾਂ ਦੇ ਉੱਤੇ। ਔਰ ਗੁਰਜੰਟ ਸਿੰਘ ਨਾਂ ਦਾ ਇਹ ਵਿਅਕਤੀ ਜਿਹੜਾ ਹੁਣ ਰਿਪੋਰਟਸ ਦੇ ਵਿੱਚ ਸਾਹਮਣੇ ਆਇਆ, ਉਹ ਇਸ ਬਾਰੇ ਜਾਣਕਾਰੀ ਦੇ ਰਿਹਾ ਹੈ ਕਿ ਉਹਨਾਂ ਦੇ ਘਰੋਂ 17 ਤੋਲੇ ਸੋਨਾ ਚੋਰੀ ਹੋ ਗਿਆ ਔਰ ਉਹਦੇ ਨਾਲ ਨਾਲ 1.5 ਲੱਖ ਰੁਪਏ ਜਿਹੜੀ ਨਗਦੀ ਸੀਗੀ, ਉਹ ਚੋਰ ਲੁੱਟ ਕੇ ਤੇ ਫਰਾਰ ਹੋ ਗਏ। ਔਰ ਹੈਰਾਨੀ ਦੀ ਗੱਲ ਹੈ, ਚੋਰ ਬਾਹਰ ਜਾਂਦੇ ਜਾਂਦੇ ਬਰਾਂਡੇ ਵਿੱਚ ਲੱਗਿਆ ਇੱਕ ਬਿਜਲੀ ਦਾ ਬਲਬ ਵੀ ਲਾਹ ਕੇ ਲੈ ਗਏ। ਖੈਰ, ਇਹੋ ਜਿਹੀ ਸਥਿਤੀ, ਇਹੋ ਜਿਹੀਆਂ ਖਬਰਾਂ ਜਦੋਂ CM Bhagwant Mann ਦੇ ਕਰੀਬੀਆਂ ਦੇ ਮੁਤੱਲਕ ਵੀ ਆਉਣ ਲੱਗ ਜਾਣ ਤੇ ਫਿਰ ਸਵਾਲ ਨਹੀਂ ਖੜਨਗੇ? ਹਾਲਾਂਕਿ ਇਹ ਜ਼ਰੂਰ ਸੂਤਰਾਂ ਮੁਤਾਬਕ ਦੱਸਿਆ ਜਾ ਰਿਹਾ ਕਿ ਜਿਸ ਘਰ ਦੇ ਵਿੱਚ ਚੋਰੀ ਹੋਈ ਹੈ, ਉਹ CM Bhagwant Mann ਦੇ ਕਰੀਬੀ ਨੇ। ਕਈ ਲੋਕ ਤਾਂ ਇਹਨਾਂ ਨੂੰ CM Bhagwant Mann ਦੇ ਰਿਸ਼ਤੇਦਾਰ ਵੀ ਦੱਸ ਰਹੇ ਨੇ। ਕਈ ਚੈਨਲਸ ਦੇ ਵਿੱਚ ਇਹ ਵੀ ਕਿਹਾ ਗਿਆ ਕਿ CM Bhagwant Mann ਦੇ ਰਿਸ਼ਤੇਦਾਰਾਂ ਦੇ ਘਰ ਚੋਰੀ ਹੋਈ ਹੈ। ਪਰ ਸਵਾਲ ਇਹ ਖੜਦਾ ਕਿ ਕੀ ਇਸ ਤੋਂ ਬਾਅਦ ਬਾਕੀ ਦਾ ਪੰਜਾਬ ਸੇਫ ਹੈ? ਜੇ ਇਹ ਲੋਕ, ਇਹ ਪਰਿਵਾਰ CM Bhagwant Mann ਦਾ ਕਰੀਬੀ ਹੈ, ਜੇ ਇਹ ਪਰਿਵਾਰ CM Bhagwant Mann ਦਾ ਨਾਨਕਾ ਪਰਿਵਾਰ ਹੈ, ਤਾਂ ਬਾਕੀ ਸਾਰਾ ਪੰਜਾਬ ਹੁਣ ਕਿਸ ਤੋਂ ਆਸ ਲਾਈ ਬੈਠੇ? ਸਵਾਲ ਤਾਂ ਜ਼ਰੂਰ ਇਹ ਖੜਦਾ। ਕਿਹਦੇ ਤੋਂ ਆਸ ਲਾ ਕੇ ਬੈਠੇ ਪੰਜਾਬ? ਕੌਣ ਉਹਨਾਂ ਦੇ ਘਰ ਦੀ, ਉਹਨਾਂ ਦੀ ਜਾਨ ਮਾਲ ਦੀ ਸੁਰੱਖਿਆ ਕਰੇਗਾ? ਸਵਾਲ ਤਾਂ ਇਹ ਬਣਦਾ। ਹੁਣ ਲੋਕਾਂ ਦੇ ਘਰ ਪੈਸੇ ਪਏ ਹੁੰਦੇ ਨੇ, ਸੁਭਾਵਿਕ ਗੱਲ ਹੈ, ਗਹਿਣੇ ਪਏ ਹੁੰਦੇ ਨੇ, ਸੁਭਾਵਿਕ ਗੱਲ ਹੈ, ਪਰ ਜੇ ਇਹ ਕਹਾਣੀ ਕਿ CM Bhagwant Mann ਦੇ ਰਿਸ਼ਤੇਦਾਰ ਨੇ ਜਿਨ੍ਹਾਂ ਦੇ ਘਰ ਚੋਰੀ ਹੋਈ ਹੈ, ਇਹ ਸੱਚ ਹੈ, ਤਾਂ ਲੋਕ ਆਪਣੇ ਗਹਿਣੇ ਫਿਰ ਕਿਸ ਤਰ੍ਹਾਂ ਬਚਾਉਣਗੇ? ਲੋਕ ਆਪਣੀ ਜਾਨ ਮਾਲ ਦੀ ਸੁਰੱਖਿਆ ਕਿਸ ਤਰ੍ਹਾਂ ਕਰਨਗੇ? ਆਪਣਾ ਨਕਦ, ਆਪਣਾ ਪੈਸਾ ਜਿਹੜਾ ਉਹਨਾਂ ਨੇ ਇਕੱਠਿਆਂ ਕਰਕੇ ਰੱਖਿਆ ਹੋਵੇਗਾ, ਉਹ ਕਿਸ ਤਰ੍ਹਾਂ ਬਚਾਉਣਗੇ, ਜੇ CM Bhagwant Mann ਦੇ ਆਪਣੇ ਰਿਸ਼ਤੇਦਾਰਾਂ ਦੇ ਘਰ ਹੀ ਸ਼ਰੇਆਮ ਚੋਰੀ ਹੋ ਗਈ? ਖੈਰ, ਸਵਾਲ ਤਾਂ ਜ਼ਰੂਰ ਖੜਦਾ ਆ, ਪਰ ਇਸ ਤੋਂ ਬਾਅਦ ਹੁਣ ਅਗਲੀ ਕਾਰਵਾਈ ਕੀ ਹੋਵੇਗੀ? ਕਾਰਵਾਈ ਤੇ ਆਉਂਦੇ ਆ। ਮੌਕੇ ਉੱਤੇ ਸੁਨਾਮ ਦੀ ਪੁਲਿਸ ਉੱਥੇ ਪਹੁੰਚਦੀ ਹੈ। ਉੱਥੇ ਪਹੁੰਚ ਕੇ ਪੁਲਿਸ ਦੇ ਵੱਲੋਂ ਫੌਰੀ ਤੌਰ ਦੇ ਉੱਤੇ ਜਾਂਚ ਸ਼ੁਰੂ ਕਰ ਲਈ ਜਾਂਦੀ ਹੈ ਔਰ ਫੌਰੀ ਤੌਰ ਦੇ ਉੱਤੇ ਇਹ ਦਾਅਵਾ ਕਰ ਦਿੱਤਾ ਜਾਂਦਾ ਹੈ ਕਿ ਜਲਦ ਤੋਂ ਜਲਦ ਇਸ ਉੱਤੇ ਕਾਰਵਾਈ ਕਰਦਿਆਂ ਹੋਇਆਂ ਤੇ ਸ਼ਨਾਖਤ ਕਰਕੇ ਮੁਲਜ਼ਮ ਗ੍ਰਿਫਤਾਰ ਕਰ ਲਏ ਜਾਣਗੇ। ਹੁਣ ਇਹ ਤਾਂ ਸਮਾਂ ਦੱਸੇਗਾ ਕਿ ਕਿੰਨੀ ਦੇਰ ਤੱਕ ਇਹ ਸਾਰਾ ਕੁਝ ਹੋਏਗਾ। ਅਮੂਮਨ ਜਦੋਂ ਕਿਸੇ ਮੰਤਰੀ ਦਾ ਨਾਮ ਵਿੱਚ ਰੁਲੇ ਔਰ ਖਾਸ ਕਰਕੇ ਜਦੋਂ ਮੁੱਖ ਮੰਤਰੀ ਦਾ ਰਲ ਜਾਵੇ, ਇਹੋ ਜਿਹੀ ਸਥਿਤੀ ਦੇ ਵਿੱਚ ਫਿਰ ਇਹ ਹਾਈ ਪ੍ਰੋਫਾਈਲ ਕੇਸ ਬਣ ਜਾਂਦਾ ਹੁੰਦਾ। ਔਰ ਜੇ ਹਾਈ ਪ੍ਰੋਫਾਈਲ ਕੇਸ ਵੀ ਹੈ ਤਾਂ ਦੇਖਣਾ ਹੋਵੇਗਾ ਕਿੰਨੀ ਦੇਰ ਤੱਕ ਇਸ ਦਾ ਨਿਪਟਾਰਾ ਸਾਹਮਣੇ ਆਉਂਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਉਦੋਂ ਤੱਕ ਜੋ ਸਵਾਲ ਖੜਦੇ ਨੇ, ਦੇਖਣਾ ਹੋਵੇਗਾ ਕਿ ਕੀ ਇਹਨਾਂ ਦਾ ਜਵਾਬ ਮਿਲ ਸਕਦਾ ਹੈ ਜਾਂ ਨਹੀਂ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.